ਹੈਲੋ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਜ਼ਰ ਹੋਇਆ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਆਪਣਾ ਚੈਪਟਰ ਅੱਜ ਦਾ ਪਸੰਦ ਆਵੇਗਾ। ਮੌਰੀਆ ਅਤੇ ਸੁੰਗ ਕਾਲ ਬਾਰੇ ਪੜਾਂਗੇ ਜੀ ਅੱਜ ਦਾ ਚੈਪਟਰ ਆਪਾਂ। ਮੌਰੀਆ ਸਾਮਰਾਜ ਦੀ ਸਥਾਪਨਾ ਨਾਲ ਇੱਕ ਭਾਰਤੀ ਇਤਿਹਾਸ ਵਿੱਚ ਇੱਕ ਨਵਾਂ ਯੁੱਗ ਸ਼ੁਰੂ ਹੋ ਗਿਆ ਸੀ ਜੀ। ਸਿਕੰਦਰ ਇੱਕ ਮਕਦੂਨੀਆ ਦਾ ਮਹਾਨ ਯੂਨਾਨੀ ਜੇਤੂ ਸੀਗਾ। ਸਿਕੰਦਰ ਇੱਕ ਮਕਦੂਨੀਆ ਦਾ ਰਹਿਣ ਵਾਲਾ ਸੀ, ਜੋ ਕਿ ਯੂਨਾਨੀ ਜੇਤੂ ਸੀਗਾ। ਯੂਨਾਨੀ ਤੋਂ ਭਾਵ ਗ੍ਰੀਕ ਭਾਸ਼ਾ ਤੋਂ ਲਿਆ ਗਿਆ ਹੈ ਜੀ। ਸਿਕੰਦਰ ਦੇ ਪਿਤਾ ਦਾ ਨਾਮ ਸੀਗਾ ਫਿਲਿਪ ਜੀ। ਸਿਕੰਦਰ ਨੇ ਕਈ ਰਾਜਿਆਂ ਨੂੰ ਹਰਾਇਆ ਸੀ। ਬਿਆਸ ਨਦੀ ਤੱਕ ਉਹਨੇ ਆਪਣੇ ਯੁੱਧ ਕੀਤੇ ਸੀਗੇ। ਹਾਂਜੀ, ਸਭ ਤੋਂ ਪਹਿਲਾਂ ਉਹਦੀ ਲੜਾਈ ਹੋਈ ਸੀ ਅੰਬੀ ਰਾਜਾ ਨਾਲ ਹੋਈ ਸੀ, ਜੋ ਕਿ ਤਕਸ਼ੀਲਾ ਦਾ ਰਹਿਣ ਵਾਲਾ ਸੀਗਾ। ਕਿੱਥੋਂ ਦਾ ਰਹਿਣ ਵਾਲਾ ਸੀ ਜੀ? ਤਕਸ਼ੀਲਾ ਦਾ ਰਹਿਣ ਵਾਲਾ ਸੀਗਾ। ਉਹਦੀ ਪਹਿਲਾਂ ਅੰਬੀ ਰਾਜੇ ਨਾਲ ਲੜਾਈ ਹੋਈ ਸੀਗੀ। ਦੂਜੀ ਲੜਾਈ ਹੋਈ ਸੀ 326 ਦੇ ਵਿੱਚ ਹੋਈ ਸੀ, ਪੋਰਸ ਨਾਲ ਹੋਈ ਸੀਗੀ, ਜੇਲਮ ਦੇ ਕਿਨਾਰੇ ਤੱਕ ਹੋਈ ਸੀ। ਡਟ ਕੇ ਮੁਕਾਬਲਾ ਕੀਤਾ ਸੀਗਾ, ਜਿਸ ਦੇ ਵਿੱਚ ਬਿਆਸ ਨਦੀ ਤੋਂ ਫਿਰ ਵਾਪਸ ਮੁੜਨਾ ਪੈ ਗਿਆ ਸੀ, ਕਿਉਂਕਿ ਉਸ ਸਮੇਂ ਜਿਹੜੇ ਉਸ ਸਿਕੰਦਰ ਦੇ ਸੈਨਿਕ ਸਨ ਜੀ, ਪੰਜਾਬ ਦੇ ਲੋਕਾਂ ਦੀ ਬਹਾਦਰੀ ਦੇਖ ਕੇ ਡਰ ਗਏ ਸਨ ਅਤੇ ਘਬਰਾ ਗਏ ਸੀ ਜੀ। ਉਸ ਸਮੇਂ ਜਿਹੜਾ ਭਾਰਤ ਸੀ, ਛੋਟੇ ਛੋਟੇ ਰਾਜਾਂ ਦੇ ਵਿੱਚ ਵੰਡਿਆ ਹੋਇਆ ਸੀ। ਪੈਟਾਪਟਾਮੀਆ ਤੇ ਸਿਕੰਦਰ ਦਾ ਆਪਣਾ ਰਾਜ ਸੀਗਾ ਜੀ। ਇਹ ਕੁਐਸਚਨ ਆ ਸਕਦਾ ਜੀ, ਪੈਟਾਪਟਾਮੀਆ ਤੇ ਕਿਸ ਦਾ ਰਾਜ ਸੀ ਜੀ? ਸਿਕੰਦਰ ਦਾ ਸੀਗਾ। ਸਿਕੰਦਰ ਦੇ ਹਮਲੇ ਸਮੇਂ ਮਗਧ ਦੇ ਜਿਹੜਾ ਨੰਦ ਵੰਸ਼ ਦਾ ਰਾਜ, ਕਿਹਦਾ ਸੀਗਾ ਰਾਜ ਜੀ? ਨੰਦ ਵੰਸ਼ ਦਾ ਰਾਜ ਸੀਗਾ। ਨੰਦ ਵੰਸ਼ ਦਾ ਰਾਜਾ ਕੌਣ ਸੀਗਾ ਜੀ? ਸੁੱਚਾ ਨੰਦ, ਧੰਨਾ ਨੰਦ ਸੀ, ਸੌਰੀ ਜੀ, ਧੰਨਾ ਨੰਦ। ਨਾ ਧੰਨਾ ਨੰਦ ਸੀ ਜੋ ਬਦਨਾਮ ਹੋ ਗਿਆ ਸੀ, ਨੰਦ ਵੰਸ਼ ਬਦਨਾਮ ਹੋ ਚੁੱਕਿਆ ਸੀ, ਉਸ ਕਰਕੇ ਉਹਦੇ ਪਤਨ ਦੇ ਕਾਰਨ ਸੀ। ਉਸ ਤੋਂ ਬਾਅਦ ਹੈਗਾ ਜੀ, ਚੰਦਰਗੁਪਤ ਮੌਰੀਆ ਨੇ ਆਪਣੇ ਗੁਰੂ ਚਾਣਕਿਆ ਦੀ ਸਹਾਇਤਾ ਨਾਲ 321 ਈਸਵੀ ਪੂਰਬੀ ਵਿੱਚ ਨੰਦ ਵੰਸ਼ ਦਾ ਸ਼ਾਸਕ ਧੰਨਾ ਨੰਦ ਨੂੰ ਹਰਾ ਕੇ ਮੌਰੀਆ ਸਾਮਰਾਜ ਦੀ ਸਥਾਪਨਾ ਕੀਤੀ। ਕਿਹਨੂੰ ਕੀਤੀ ਜੀ? ਮੌਰੀਆ ਸਾਮਰਾਜ ਦੀ ਸਥਾਪਨਾ ਕੀਤੀ 321 ਵਿੱਚ ਜੀ। ਕੌਣ ਸੀ ਜੀ ਇਹਦਾ? ਚਾਣਕਿਆ ਉਹਦਾ ਗੁਰੂ ਸੀ ਜੀ। ਚੰਦਰਗੁਪਤ ਮੌਰੀਆ ਨੇ ਨੰਦ ਵੰਸ਼ ਦਾ ਸ਼ਾਸਕ ਧੰਨਾ ਨੰਦ ਨੂੰ ਹਰਾਤਾ ਸੀ, ਫਿਰ ਮੌਰੀਆ ਸਾਮਰਾਜ ਦੀ ਸਥਾਪਨਾ ਕਰ ਦਿੱਤੀ ਸੀ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲੇ, ਯੂਨਾਨੀਆਂ ਨੇ ਚੰਦਰਗੁਪਤ ਨੂੰ ਸੈਡਰਕੋਟਸ ਜਾਂ ਐਡਰਕੋਟਸ ਕਿਹਾ, ਚੰਦਰਗੁਪਤ ਦਾ ਨਾਮ ਰੱਖਿਆ ਸੀਗਾ ਜੀ। ਯੂਨਾਨੀਆਂ ਨੇ ਚੰਦਰਗੁਪਤ ਨੂੰ ਸੈਟਰਾਕੋਟਸ ਤੇ ਐਡਰਾਕੋਟਸ ਕਿਹਾ ਜਾਂਦਾ ਹੈ ਜੀ। ਚੰਦਰਗੁਪਤ ਦਾ ਦੂਸਰਾ ਨਾਮ ਸੀ ਜੀ ਇਹ। ਜੂਨਾਗੜ੍ਹ ਦੇ ਸ਼ਿਲਾਲੇਖ ਮਿਲੇ ਸੀ, ਰਾਜਾ ਰੁਦਰਸਰ ਨੇ ਬਣਾਏ ਸੀ। ਕਿਹਨੇ ਬਣਾਏ ਸੀ ਜੀ ਸ਼ਿਲਾਲੇਖ? ਰਾਜਾ ਰੁਦਰਸਰ ਨੇ।
ਜਿਸ ਉੱਪਰ ਚੰਦਰਗੁਪਤ ਲਿਖਿਆ ਹੋਇਆ ਸੀਗਾ। ਸੰਸਕ੍ਰਿਤ ਭਾਸ਼ਾ ਵਿੱਚ ਸ਼ਿਲਾਲੇਖ ਲਿਖੇ ਸੀ। ਕਿਹੜੀ ਭਾਸ਼ਾ ਦੇ ਵਿੱਚ? ਸੰਸਕ੍ਰਿਤ ਭਾਸ਼ਾ ਦੇ ਵਿੱਚ। ਸ਼ਿਲਾਲੇਖ 'ਚ ਚੰਦਰਗੁਪਤ ਦਾ ਨਾਂ ਪਤਾ ਚੱਲਦਾ ਜੀ। ਸ਼ਿਲਾਲੇਖ ਦੇ ਵਿੱਚ ਹੀ ਚੰਦਰਗੁਪਤ ਦਾ ਨਾਂ ਪਤਾ ਚੱਲਦਾ ਵੀ ਉਹਦਾ ਨਾਮ ਇਹ ਸੀ, ਐਡਰਾਕੋਟਸ ਅਤੇ ਸੈਡਰੋਕੋਟਸ ਵਗੈਰਾ। ਹਾਂਜੀ, ਉਹਦੀ ਮਾਂ ਦਾ ਨਾਮ ਕੀ ਸੀ ਚੰਦਰਗੁਪਤ ਦਾ? ਸੁਰਾ ਸੀ ਜੀ, ਜਿਸ ਕਰਕੇ ਇਸ ਮੋਰੀਆ ਸਾਮਰਾਜ ਦਾ ਨਾਮ ਪੈ ਗਿਆ ਸੀ ਜੀ। ਸੱਕ ਕਬੀਲੇ ਨਾਲ ਸੰਬੰਧਿਤ ਰੱਖਦੇ ਸੀ ਚੰਦਰਗੁਪਤ ਜੀ। ਜਿੱਥੇ ਸ਼ੱਕ ਕਬੀਲਾ ਰਹਿੰਦਾ ਸੀ, ਉੱਥੇ ਬਹੁਤ ਜ਼ਿਆਦਾ ਲੋਕ ਮਰੇ ਸੀਗੇ। ਇਸ ਦੇ ਕਰਕੇ ਮੋਰੀਆ ਦਾ ਨਾਮ ਪੈ ਗਿਆ ਸੀ ਜੀ। ਮੋਰੀਆ ਸਾਮਰਾਜ ਦਾ ਨਾਮ ਪਿਆ ਸੀਗਾ ਸੱਕ ਕਬੀਲੇ ਦੇ ਵਿੱਚ ਜਿੱਥੇ ਜ਼ਿਆਦਾ ਲੋਕ ਮਰੇ ਸਨ ਜੀ। 321 BC ਦੇ ਵਿੱਚ ਧਨਾਨੰਦ ਨੂੰ ਹਰਾਇਆ ਸੀ। 321 ਦੇ ਵਿੱਚ ਜੀ, ਆਪਾਂ ਪਿਛਲੇ ਲੈਕਚਰ ਇੱਧਰ ਪਿੱਛੇ ਆਪਾਂ ਪੜ੍ਹਿਆ ਜੀ, ਉਹਦੇ ਵਿੱਚ 321 BC ਦੇ ਵਿੱਚ ਧਨਾਨੰਦ ਨੂੰ ਹਰਾਇਆ ਸੀ। 321 ਦੇ ਵਿੱਚ ਫਿਰ ਉਹਦੀ ਪੰਜਾਬ ਦੀ ਜਿੱਤ ਹੋਈ ਸੀਗੀ। 305 BC ਦੇ ਵਿੱਚ ਸਲੇਓਕਸ ਨਿਕੋਟਰ ਯੂਨਾਨੀ ਦਾ ਜਿਹੜਾ ਰਾਜਦੂਤ ਸੀ, ਚੰਦਰਗੁਪਤ ਨਾਲ ਯੁੱਧ ਹੋਇਆ ਸੀ। ਹਾਂਜੀ, ਸੈਲਿਓਕਸ ਨਿਕੋਟਰ ਸੀ ਜੋ ਕਿ ਯੂਨਾਨੀ ਦਾ ਰਾਜਦੂਤ ਸੀਗੀ, ਉਹਦੇ ਨਾਲ ਉਹਦਾ ਯੁੱਧ ਹੋਇਆ ਸੀ। ਚੰਦਰਗੁਪਤ ਦੀ ਇੱਥੇ ਜਿੱਤ ਹੋਈ ਸੀਗੀ। ਹਾਂਜੀ, ਜਿਹੜਾ ਮੋਰੀਆ ਨਾਲ ਕਰ ਦਿੱਤੀ ਸੀ ਚੰਦਰਗੁਪਤ ਦੀ। ਅਤੇ ਪੁੱਤਰੀ ਦਾ ਨਾਮ ਹੈਗਾ ਸੀ ਹੈਲਨ ਜੀ। ਚੰਦਰਗੁਪਤ ਨੇ ਸਲੇਉਕਸ ਨੂੰ 500 ਹਾਥੀ ਦਿੱਤੇ ਸੀ। ਕਿਹਨੂੰ? ਸੈਲਿਊਕਸ ਨੂੰ। ਸੈਲੂਕਸ ਦੀ ਪੁੱਤਰੀ ਦਾ ਨਾਮ ਹੈਲਨ ਸੀਗਾ। ਚੰਦਰਗੁਪਤ ਨੇ ਸੈਲੂਕਸ ਨੂੰ 500 ਹਾਥੀ ਦਿੱਤੇ ਜਾਂ ਸਨ ਜੀ। ਕਿੰਨੇ ਹਾਥੀ ਦਿੱਤੇ ਸੀ? 500 ਦਿੱਤੇ ਸੀ ਜੀ। ਅੱਗੇ ਹੈ ਜੀ 302 ਤੇ 298 BC ਦੇ ਮੈਗਸਥਨੀਜ਼, ਜਿਹੜਾ ਕਿ ਯੂਨਾਨੀ ਰਾਜਦੂਤ ਸੀ, ਉਹਨੇ ਕਿਹੜੀ ਕਿਤਾਬ ਲਿਖੀ ਸੀ? ਇੰਡੀਕਾ ਕਿਤਾਬ ਲਿਖੀ ਸੀ। ਕਿਹੜੀ ਕਿਤਾਬ ਲਿਖੀ ਸੀ? ਇੰਡੀਕਾ ਕਿਤਾਬ ਲਿਖੀ ਸੀਗੀ। ਯੂਨਾਨੀ ਭਾਸ਼ਾ ਦੇ ਵਿੱਚ ਲਿਖੀ ਸੀ ਇਹ ਬੁੱਕ। ਕਿਹੜੀ ਭਾਸ਼ਾ ਦੇ ਵਿੱਚ? ਯੂਨਾਨੀ ਭਾਸ਼ਾ ਦੇ ਵਿੱਚ। ਇਸ ਬੁੱਕ ਵਿੱਚ ਮੋਰੀਆ ਪ੍ਰਸ਼ਾਸਨ ਬਾਰੇ ਪਤਾ ਚੱਲਦਾ ਹੈ। ਚੰਦਰਗੁਪਤ ਭਾਰਤ ਨੂੰ ਇੱਕ ਸੂਤਰ ਕਰਨ ਵਾਲਾ ਪਹਿਲਾ ਰਾਜਾ ਸੀਗਾ। ਹਾਂਜੀ, ਇੱਥੋਂ ਇਹ ਪਤਾ ਚੱਲਦਾ ਵੀ ਜਿਹੜਾ ਚੰਦਰਗੁਪਤ ਸੀ, ਉਹ ਮਤਲਬ ਕਿ ਭਾਰਤ ਨੂੰ ਇੱਕ ਸੂਤਰ ਵਿੱਚ ਬੰਨ੍ਹਣ ਵਾਲਾ ਪਹਿਲਾ ਰਾਜਾ ਸੀਗਾ। ਨੈਕਸਟ ਹੈ ਸਾਡੇ ਕੋਲ ਜੀ, ਸੈਲੂਕਸ ਨੂੰ ਅਫਗਾਨਿਸਤਾਨ 'ਚੋਂ ਇੱਕ ਵੱਡਾ ਹਿੱਸਾ ਚੰਦਰਗੁਪਤ ਨੂੰ ਦੇਣਾ ਪੈ ਗਿਆ ਸੀ। ਮੌਰਿਆ ਸਾਮਰਾਜ ਦਾ ਹਿੱਸਾ ਵੱਧ ਗਿਆ ਸੀ। ਜਿਹੜਾ ਸੈਲੂਕਸ ਸੀਗਾ, ਉਹਨੂੰ ਅਫਗਾਨਿਸਤਾਨ ਦਾ ਇੱਕ ਵੱਡਾ ਹਿੱਸਾ ਚੰਦਰਗੁਪਤ ਨੂੰ ਉਸ ਨੂੰ ਦੇਣਾ ਪੈ ਗਿਆ ਸੀ, ਜੋ ਕਿ ਮੌਰਿਆ ਸਾਮਰਾਜ ਦਾ ਇੱਕ ਵੱਧ ਤੋਂ ਵੱਡਾ ਹਿੱਸਾ ਸੀਗਾ। ਅਫਗਾਨਿਸਤਾਨ ਤੋਂ ਬਾਅਦ ਸੋਗ ਸਟਰ ਨੂੰ ਜਿੱਤਿਆ। ਕਿਹਨੂੰ ਜਿੱਤਿਆ ਜੀ? ਸੋਗ ਸਟਰ ਤੇ ਗੁਜਰਾਤ, ਕਰਨਾਟਕ, ਮਹਾਰਾਸ਼ਟਰ, ਕੇਰਲਾ, ਮੱਧ ਪ੍ਰਦੇਸ਼ ਇਹ ਵਾਲੇ ਸੀ ਜਿਨ੍ਹਾਂ 'ਤੇ ਮਤਲਬ ਕਿ ਵੀ ਮੌਰਿਆ ਸਾਮਰਾਜ ਨੇ ਜਿੱਤਿਆ ਸੀ ਜੀ। ਮੱਧ ਪ੍ਰਦੇਸ਼ ਆਦਿ। ਸੋਗ ਸਟਰ ਵਿੱਚ ਸੁਰਦਰਸ਼ਨ ਝੀਲ ਬਣਾਈ ਸੀ। ਕਿਹੜੀ ਝੀਲ ਬਣਾਈ ਸੀ? ਸੁਰਦਰਸ਼ਨ ਝੀਲ ਬਣਾਈ ਸੀ, ਜੋ ਕਿ ਹੁਣ ਗੁਜਰਾਤ ਵਿੱਚ ਹੈ। ਹਾਂਜੀ, ਸੋਗ ਸਟਰ ਵਿੱਚ ਜਿਹੜੀ ਸੁਰਦਰਸ਼ਨ ਝੀਲ ਬਣਾਈ ਗਈ ਸੀ, ਜੋ ਕਿ ਹੁਣ ਗੁਜਰਾਤ ਵਿੱਚ ਹੈਗੀ ਆ, ਕਿਹਨੇ ਬਣਾਈ ਸੀ ਇਹ? ਪੁਸ਼ਪਗੁਪਤ ਨੇ ਬਣਾਈ ਸੀਗੀ। ਪੁਸ਼ਪਗੁਪਤ ਦਾ ਗਵਰਨਰ ਸੀ, ਉਸਨੇ ਬਣਾਈ ਸੀਗੀ।
ਮੁਰੰਮਤ ਝੀਲ ਦੀ ਰੁੱਦ ਦਰਸ਼ਨ ਨੇ ਕਰਾਈ ਸੀ। ਇਹ ਬਣਾਈ ਕਿਹਨੇ ਸੀ ਜੀ? ਸੋਗ ਦਰਸ਼ਨ ਨੇ ਜੀ। ਸੋਗ ਸੱਟਰ ਦੇ ਵਿੱਚ ਸੁਰਦਰਸ਼ਨ ਝੀਲ ਬਣਾਈ ਗਈ ਸੀ, ਜੋ ਕਿ ਗੁਜਰਾਤ ਵਿੱਚ ਹੈ। ਪੁਸ਼ਪਗੁਪਤ ਗਵਰਨਰ ਨੇ ਬਣਾਈ ਸੀਗੀ। ਇਹਦੀ ਮੁਰੰਮਤ ਰੁੱਦ ਦਰਸ਼ਨ ਨੇ ਕਰਵਾਈ ਸੀਗੀ। ਹਾਂਜੀ, ਇਹ ਪੁੱਛਿਆ ਜਾ ਸਕਦਾ ਵੀ ਜਿਹੜੀ ਉਹ ਝੀਲ ਆ ਵੀ ਉਹਦੀ ਮੁਰੰਮਤ ਕਿਸ ਨੇ? ਰੁਦਰ ਦਰਸ਼ਨ ਨੇ ਕਰਵਾਈ ਸੀ। ਮੋਰੀਆ ਰਾਜ ਦੀ ਰਾਜਧਾਨੀ ਪਾਟਲੀਪੁੱਤਰ ਸੀ, ਅੱਜ ਕੱਲ੍ਹ ਜੋ ਕਿ ਆਪਾਂ ਪਟਨਾ ਸਾਹਿਬ ਕਹਿੰਦੇ ਹਾਂ ਜੀ, ਪਟਨਾ ਕਹਿੰਦੇ ਹੈਗੇ। ਰਾਜਾ ਕੌਣ ਸੀ ਉਦੋਂ? ਰਾਜਾ ਸਮਰਾਟ ਹੁੰਦਾ ਸੀ ਆਪਦਾ ਪ੍ਰਜਾ ਦਾ ਜੀ। ਮੰਤਰੀ ਪਰਿਸ਼ਦ ਦੇ ਬਾਰੇ ਪੜ੍ਹਦੇ ਹਾਂ ਆਪਾਂ। ਮਹਾਮਾਤਿਆ ਪ੍ਰਧਾਨ ਮੰਤਰੀ ਕੌਟਲਿਆ ਸੀਗਾ। ਚਾਣਕਿਆ ਦਾ ਜਿਹੜਾ ਕੋਈ ਅਸਲੀ ਨਾਮ ਸੀਗਾ। ਪ੍ਰੋਹਿਤ ਦਾ ਧਾਰਮਿਕ ਕੰਮਾਂ ਦਾ ਮੰਤਰੀ ਹੁੰਦਾ ਸੀਗਾ। ਪ੍ਰੋਹਿਤ ਦਾ ਕੰਮ ਹੁੰਦਾ ਸੀ ਧਾਰਮਿਕ ਕੰਮਾਂ ਦਾ ਮੰਤਰੀ ਹੁੰਦਾ ਜੀ। ਸੈਨਾਪਤੀ ਕੌਣ ਹੁੰਦਾ ਸੀ? ਵਿੱਤੀ ਮਾਮਲਿਆਂ ਸੰਬੰਧਿਤ ਮੰਤਰੀ ਹੁੰਦਾ ਸੀ। ਸਮਹਰਤਾ ਪ੍ਰੋਹਿਤ ਦਾ ਧਾਰਮਿਕ ਕੰਮਾਂ ਦਾ ਮੰਤਰੀ ਹੁੰਦਾ ਸੀ ਜਿਹੜਾ, ਸੈਨਾਪਤੀ ਹੁੰਦਾ ਸੀ ਵਿੱਤੀ ਤੇ ਮਾਮਲਿਆਂ ਸੰਬੰਧੀ ਮੰਤਰੀ ਹੁੰਦਾ ਸੀ ਜਿਹੜਾ। ਸਮਹਰਤਾ ਕੌਣ ਹੁੰਦਾ ਸੀ? ਸੰਨੀਦਾਤਾ ਜਾਂ ਖਜ਼ਾਨਾ ਮੰਤਰੀ ਹੁੰਦੇ ਸੀ ਜੀ। ਦੈਵਾਰਿਕ ਕੌਣ ਹੁੰਦਾ ਸੀ? ਰਾਜ ਮੰਤਰੀ, ਰਾਜ ਮਹਿਲਾਂ ਦਾ ਮੰਤਰੀ ਹੁੰਦਾ ਸੀ ਜੀ। ਦੁਰਗਾਪਾਲ ਕਿਲ੍ਹਿਆਂ ਦੇ ਮੰਤਰੀ ਹੁੰਦਾ ਸੀਗਾ। ਦੰਡਪਾਲ ਪੁਲਿਸ ਮੁਖੀ ਹੁੰਦਾ ਸੀਗਾ। ਇਹ ਪ੍ਰਮੁੱਖ ਮੰਤਰੀ ਸੀ ਜੀ ਉਦੋਂ ਦੇ। ਅਮੱਤਿਆ, ਮਹਾਮਾਤਰ ਤੇ ਅਧਿਅਕਸ਼ ਇਹ ਅਧਿਕਾਰੀ ਸੀ ਉਦੋਂ ਦੇ ਮੇਨ ਜੀ। ਦੇਸ਼ਾਂ ਨੂੰ ਪ੍ਰਾਂਤਾਂ ਦੇ ਵਿੱਚ ਵੰਡਿਆ ਜਾਂਦਾ ਸੀਗਾ। ਮੁਖੀ ਨੂੰ ਕੁਮਾਰ ਕਹਿੰਦੇ ਸੀ। ਕੀ ਕਹਿੰਦੇ ਸੀ ਜੀ? ਇਹ ਕੁਐਸਚਨ ਬਣ ਕੇ ਆ ਸਕਦਾ ਐਗਜ਼ਾਮਸ ਦੇ ਵਿੱਚ। ਦੇਸ਼ਾਂ ਨੂੰ ਉਦੋਂ ਪ੍ਰਾਂਤਾਂ ਵਿੱਚ ਵੰਡਿਆ ਜਾਂਦਾ ਸੀ ਤੇ ਉਸ ਦੇ ਮੁਖੀ ਨੂੰ ਕੀ ਕਹਿੰਦੇ ਸੀ? ਕੁਮਾਰ ਕਹਿੰਦੇ ਸਨ ਜੀ। ਹਾਂਜੀ, ਅਗਲਾ ਹੈ ਜੀ ਆਪਣੇ ਕੋਲੇ ਆਮਦਨ ਦਾ ਸਾਧਨ ਭੂਮੀ ਕਰ। ਜ਼ਮੀਨ ਉਦੋਂ ਦੀ ਦੋ ਤਰ੍ਹਾਂ ਦੀ ਹੁੰਦੀ ਸੀ। ਇੱਕ ਗੀਤਾ, ਰਾਜੇ ਦੀ ਸਰਕਾਰੀ ਜ਼ਮੀਨ ਨੂੰ ਗੀਤਾ ਕਿਹਾ ਜਾਂਦਾ ਸੀਗਾ। ਭਾਗ, ਜੋ ਕਿ ਆਮ ਲੋਕਾਂ ਦੀ ਜ਼ਮੀਨ, ਕਿਸਾਨਾਂ ਦੀ ਜ਼ਮੀਨ ਹੁੰਦੀ ਸੀ, ਉਹਨੂੰ ਆਮ ਟੈਕਸ 1/6 ਦੇਣਾ ਪੈਂਦਾ ਸੀ, ਉਹਨੂੰ ਭਾਗ ਕਹਿੰਦੇ ਸਨ ਜੀ। ਨਿਆਂ ਵਿਵਸਥਾ ਕਦੋਂ ਕਿਹੋ ਜਿਹੀ ਸੀ ਉਸ ਸਮੇਂ ਦੀ ਜੀ? ਮੁਖੀ ਰਾਜਾ ਹੁੰਦਾ ਸੀਗਾ। 10 ਪਿੰਡਾਂ ਦੀ ਅਦਾਲਤ ਨੂੰ ਸਗ੍ਰਹਿਣ ਕਿਹਾ ਜਾਂਦਾ ਸੀਗਾ। 100 ਪਿੰਡਾਂ ਦੀ ਅਦਾਲਤ ਨੂੰ ਦਰਮੁਖ, ਹਾਂਜੀ, 100 ਪਿੰਡਾਂ ਦੀ ਅਦਾਲਤ ਨੂੰ ਦਰੋਣਮੁਖ ਕਿਹਾ ਜਾਂਦਾ ਸੀ। 800 ਪਿੰਡਾਂ ਦੀ ਜਿਹੜੀ ਅਦਾਲਤ ਨੂੰ ਸਥਾਨੀਜ਼ ਕਿਹਾ ਜਾਂਦਾ ਸੀ ਉਹਨਾਂ ਨੂੰ। ਅਦਾਲਤ ਕੰਟਕ ਸ਼ੋਧਨ ਅਪਰਾਧੀਨ ਮਾਮਲਿਆਂ ਦੀ ਅਦਾਲਤ ਹੁੰਦੀ ਸੀ ਜਿਹੜੀ ਕੰਟਕ ਸ਼ੋਧਨ ਅਪਰਾਧੀਨ ਮਾਮਲਿਆਂ ਦੀ ਅਦਾਲਤ ਹੁੰਦੀ ਸੀ। ਕੰਮ ਕਿਹੜੇ ਹੁੰਦੇ ਸੀ ਜੀ ਉਦੋਂ? ਕੰਮ ਕਿਹੜੇ ਕਿਹੜੇ ਹੋਏ ਜੀ ਉਸ ਸਮੇਂ? ਕਿਲੋਮੀਟਰ ਦੇ ਹਿਸਾਬ ਨਾਲ ਸੜਕਾਂ ਦੀ ਲੰਬਾਈ ਮਾਪੀ ਜਾਂਦੀ ਸੀਗੀ। ਸਟੇਡੀਅਮ ਦੀ ਲੰਬਾਈ 2025.5 ਗਜ਼ ਸੀ ਜੀ। ਚੰਦਰਗੁਪਤ ਮੌਰੀਆ ਨੇ ਸੜਕ ਬਣਾਈ ਜਿਹੜੀ ਕਿ ਪਾਟਲੀਪੁੱਤਰ ਤੋਂ ਲੈ ਕੇ ਤਕਸ਼ੀਲਾ ਤੱਕ ਸੀ ਜੀ। ਹਾਂਜੀ, ਇਹ ਕੁਐਸਚਨ ਬਣ ਕੇ ਆ ਸਕਦਾ ਵੀ ਚੰਦਰਗੁਪਤ ਮੌਰੀਆ ਨੇ ਕਿਹੜੀ ਸੜਕ ਬਣਾਈ ਸੀ? ਇਹ ਸੀ ਪਾਟਲੀਪੁੱਤਰ ਤੋਂ ਤਕਸ਼ੀਲਾ ਤੱਕ ਬਣਾਈ ਸੀ। ਪਾਟਲੀਪੁੱਤਰ ਤੋਂ ਭਾਵ ਜੀ ਪਟਨਾ। ਹਾਂਜੀ, ਸੁਰਦਰਸ਼ਨ ਝੀਲ ਬਣਾਈ ਸੀ ਜੋ ਕਿ ਗੁਜਰਾਤ, ਗਿਰਨਾਰ ਪਰਬਤ ਬਣਾਇਆ ਸੀ, ਸੁਰਦਰਸ਼ਨ ਝੀਲ ਬਣਾਈ ਸੀ ਜੀ। ਅੰਤ ਸਮਾਂ ਦੇ ਵਿੱਚ 298 BC ਦੇ ਵਿੱਚ ਸਰਵਣਗਿਰੀ, ਜੋ ਕਿ ਕਰਨਾਟਕ ਦੇ ਵਿੱਚ ਹੈ ਜੀ, ਉੱਥੇ ਉਹਨਾਂ ਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀਗੀ।
ਹਾਂਜੀ, ਇਹ ਸੀ ਜੀ ਆਪਣਾ ਚੰਦਰਗੁਪਤ ਮੌਰੀਆ ਬਾਰੇ ਪੜ੍ਹਿਆ ਸੀ। ਅੱਗੇ ਉਹਨਾਂ ਦੇ ਬੇਟੇ ਬਾਰੇ ਪੜ੍ਹਦੇ ਹਾਂ, ਬਿੰਦੂਸਰ ਬਾਰੇ। ਚੰਦਰਗੁਪਤ ਦਾ ਪੁੱਤਰ ਸੀ ਜੋ ਕਿ ਗੱਦੀ 'ਤੇ ਬੈਠਾ ਸੀ 248 ਤੇ 242 BC ਤੱਕ ਬੈਠਾ ਸੀ। ਬਿੰਦੂਸਰ ਦਾ ਇੱਕ ਨਾਮ ਅਮੀਰਘਾਤ ਸੀ ਜੀ। ਉਹਦਾ ਨਾਮ ਜੀ ਕੀ ਸੀ? ਅਮੀਰਘਾਤ ਜੀ। ਹਾਂਜੀ, ਬਿੰਦੂਸਰ ਦੇ ਦਰਬਾਰ ਵਿੱਚ ਰਾਜਦੂਤ ਆਇਆ ਸੀ, ਉਹਦਾ ਨਾਮ ਕੀ ਸੀ? ਡੀ ਮੈਕਸ ਸੀਗਾ। ਹਾਂਜੀ, ਇਹ ਪੁੱਛਿਆ ਜਾ ਸਕਦਾ ਬਿੰਦੂਸਰ ਦੇ ਦਰਬਾਰ 'ਚ ਕਿਹੜਾ ਰਾਜਦੂਤ ਆਇਆ ਸੀ? ਡੀ ਮੈਕਸ। ਐਟਲੀਓਕਸ ਯੂਨਾਨੀ ਸ਼ਾਸਕ ਸੀ। ਬਿੰਦੂਸਰ 25 ਸਾਲ ਤੱਕ ਰਾਜ ਕੀਤਾ। ਬਿੰਦੂਸਰ ਨੇ ਕਿੰਨੇ ਟਾਈਮ ਤੱਕ ਰਾਜ ਕੀਤਾ ਸੀ? 25 ਸਾਲ ਤੱਕ ਜੀ। ਉਸ ਤੋਂ ਬਾਅਦ ਹਾਂਜੀ, ਬਿੰਦੂਸਰ ਦਾ ਅੱਗੇ ਪੁੱਤਰ ਕਿਹੜਾ ਸੀ? ਅਸ਼ੋਕ ਸੀ, ਜੋ ਕਿ 273 ਤੋਂ ਲੈ ਕੇ 232 ਤੱਕ ਉਹਨੇ ਆਪਣਾ ਰਾਜ ਕੀਤਾ ਸੀ ਜੀ। ਜਿਹੜਾ ਅਸ਼ੋਕ ਸੀ ਉਹ ਮਹਾਨ ਰਾਜਿਆਂ ਵਿੱਚੋਂ ਇੱਕ ਸੀਗਾ ਜੀ। ਉਹ ਆਪਣੇ ਸ਼ਾਂਤੀ ਅਤੇ ਮਾਨਵਤਾ ਦੇ ਸੰਦੇਸ਼ ਲਈ ਪ੍ਰਸਿੱਧ ਸੀਗਾ ਲੋਕਾਂ ਦੇ ਵਿੱਚ ਜੀ। ਬਿੰਦੂ ਦੇ ਪਿਤਾ, ਸੌਰੀ, ਅਸ਼ੋਕ ਦੇ ਪਿਤਾ ਦਾ ਨਾਮ ਬਿੰਦੂਸਰ ਸੀ, ਮਾਤਾ ਦਾ ਨਾਂ ਸੀ ਪੋਮਾ ਜੀ। ਤਾਜਪੋਸ਼ੀ ਕਦੋਂ ਹੋਈ ਸੀ ਜਾਂ ਭਾਵ ਕਿ ਰਾਜਗੱਦੀ ਕਦੋਂ ਹੋਈ ਸੀ? 269 BC ਦੇ ਵਿੱਚ ਹੋਈ ਸੀ ਜੀ। ਹਾਂਜੀ, ਗੱਦੀ ਨੂੰ ਲੈ ਕੇ 4 ਸਾਲ ਤੱਕ ਯੁੱਧ ਚੱਲਿਆ ਸੀਗਾ। ਇਹਦੇ ਪਤਨੀਆਂ ਕਿੰਨੀਆਂ ਸਨ ਜੀ ਅਸ਼ੋਕ ਦੇ ਜੀ? ਦੇਵੀ ਅਸੰਧੀ ਮਿੱਤਰਾ, ਕਰਵਾਕੀ ਜੀ, ਪਰਮਾਵਤੀ ਜੀ। ਪਦਮਾਵਤੀ ਕਲਿੰਗ ਦੀ ਰਾਜਕੁਮਾਰੀ ਸੀ, ਜੋ ਕਿ ਪਦਮਾਵਤੀ ਸੀ ਕਲਿੰਗ ਦੀ ਰਾਜਕੁਮਾਰੀ ਸੀ ਜੀ। ਤਿਸ਼ਬ ਕਰਕਿੱਤਾ। ਹਾਂਜੀ, ਇਹ ਕੁਐਸਚਨ ਵੀ ਬਣ ਕੇ ਆ ਸਕਦਾ ਵੀ ਕਲਿੰਗ ਦੀ ਰਾਜਕੁਮਾਰੀ ਦਾ ਨਾਮ ਕੀ ਸੀ? ਪਦਮਾਵਤੀ ਸੀ ਜੀ। ਤਿਸ਼ਦ ਕਰਕਿੱਤਾ। ਪਦਮਾਵਤੀ ਤੇ ਚਾਰ ਪੁੱਤਰ ਸਨ ਜੀ, ਮਹਿੰਦਰ, ਜਲੋਕ, ਕੁਨਾਲ ਤੇ ਤੀਬਰ। ਹਾਂਜੀ, ਅੱਗੇ ਦੋ ਪੁੱਤਰੀਆਂ ਸੀ, ਸੰਘਮਿੱਤਰਾ ਤੇ ਚਾਰੂਮਤੀ ਜੀ। ਕਲਿੰਗ ਦਾ ਯੁੱਧ ਕਦੋਂ ਹੋਇਆ ਸੀ? 261 ਦੇ BC ਦੇ ਵਿੱਚ ਹੋਇਆ ਸੀ। ਉੜੀਸਾ ਤੇ ਇਹਦੀ ਜਿੱਤ ਹੋਈ ਸੀਗੀ। ਲੱਖਾਂ ਲੋਕ ਮਾਰੇ ਗਏ ਸੀਗੇ, ਬਹੁਤ ਸਾਰੇ ਲੋਕ ਜ਼ਖਮੀ ਹੋ ਗਏ ਸੀਗੇ, ਬਹੁਤੇ ਲੋਕਾਂ ਨੂੰ ਕੈਦ ਕਰ ਲਿਆ ਸੀ। ਇਸੇ ਯੁੱਧ ਨੇ ਸੀ ਜਿਹੜਾ ਕਿ ਅਸ਼ੋਕ ਦੇ ਮਨ 'ਤੇ ਡੂੰਘਾ ਅਸਰ ਪਾਇਆ ਸੀਗਾ। ਇਸੇ ਕਰਕੇ ਵੀ ਮਤਲਬ ਕਿ ਇੱਥੇ ਜਿਹੜਾ ਖੂਨ ਖਰਾਬਾ ਹੋਇਆ ਸੀ, ਉਹਦੇ ਨਾਲ ਉਹਨੂੰ ਬਹੁਤ ਸਦਮਾ ਪਹੁੰਚਿਆ ਸੀ। ਉਸਨੇ ਹਮੇਸ਼ਾ ਲਈ ਲੜਾਈ ਦਾ ਤਿਆਗ ਕਰ ਦਿੱਤਾ ਸੀ ਅਤੇ ਉਹ ਬੁੱਧ ਧਰਮ ਨੂੰ ਮੰਨਣ ਲੱਗ ਗਿਆ ਸੀ, ਪਰਮਾਤਮਾ ਵਿੱਚ ਯਕੀਨ ਕਰਨ ਲੱਗ ਗਿਆ ਸੀਗਾ। ਹਾਂਜੀ, ਅਸ਼ੋਕ ਦੇ ਕੁੱਲ 13 ਲੇਖ ਸ਼ਿਲਾਲੇਖ ਸਨ ਸੀ। ਬੁੱਧ ਧਰਮ ਦੇ ਨੂੰ ਮੰਨਣਾ ਅਤੇ ਲੜਾਈ ਦਾ ਤਿਆਗ ਕਰ ਦਿੱਤਾ ਸੀਗਾ, ਜਿਸ ਕਰਕੇ ਬੁੱਧ ਧਰਮ ਨੂੰ ਉਹ ਮੰਨਣ ਲੱਗ ਗਿਆ ਸੀ ਜੀ। ਹਾਂਜੀ, ਬੋਧ ਗਿਆ, ਸਾਰਨਾਥ, ਲੁੰਬਿਨੀ ਦੀ ਯਾਤਰਾ ਕਰੀਆਂ। ਸ਼ਿਵਜੀ ਨੂੰ ਮੰਨਣ ਵਾਲਾ ਇਹੀ ਵਿਅਕਤੀ ਸੀ ਜੀ। ਆਪਣੇ ਪੁੱਤਰ ਮਹਿੰਦਰ ਤੇ ਪੁੱਤਰੀ ਸੰਘਮਿੱਤਰਾ ਨੂੰ ਸ੍ਰੀਲੰਕਾ ਭੇਜਿਆ ਸੀ ਬੁੱਧ ਧਰਮ ਦਾ ਪ੍ਰਚਾਰ ਕਰਨ ਵਾਸਤੇ ਜੀ। ਸਤੰਭ ਖੁਦਵਾਏ ਸੀ, ਕਿਹੜੇ ਕਿਹੜੇ ਸੀ? ਜਿਹਦੇ ਵਿੱਚ ਜਾਨਵਰਾਂ ਦੇ ਚਿੰਨ੍ਹ ਬਣਾਏ ਗਏ, ਹਾਥੀ ਗਰਭ ਅਵਸਥਾ ਦੇ ਚਿੰਨ੍ਹ ਜੀ, ਸ਼ੇਰ ਮਹਾਤਮਾ ਬੁੱਧ ਦਾ ਚਿੰਨ੍ਹ, ਬਲਦ ਸੀ ਮਹਾਤਮਾ ਬੁੱਧ ਦਾ ਚਿੰਨ੍ਹ ਸੀ ਜਨਮ ਦਾ ਜੀ, ਘੋੜਾ ਸੀ ਜੀ।
ਹਾਂਜੀ, 14 ਸ਼ਿਲਾਲੇਖ ਮਿਲੇ ਸੀ ਪਾਟਲੀਪੁੱਤਰ ਦੇ ਵਿੱਚ। ਹਰਬਲ ਗਾਰਡਨ ਅਸ਼ੋਕ ਨੇ ਹਸਪਤਾਲ ਬਣਾਇਆ ਸੀਗਾ। 14 ਸ਼ਿਲਾਲੇਖ ਮਿਲੇ ਸੀ ਪਾਟਲੀਪੁੱਤਰ ਵਿੱਚ। ਹਰਬਲ ਗਾਰਡਨ ਅਸ਼ੋਕ ਨੇ ਹਸਪਤਾਲ ਬਣਾਇਆ ਸੀ। ਪੰਛੀ ਤੇ ਜਾਨਵਰਾਂ ਨੂੰ ਮਾਰਨ ਦੀ ਮਨਾਹੀ ਕੀਤੀ ਸੀਗੇ। ਸਰਾਵਾਂ ਵਗੈਰਾ ਬਣਾਈਆਂ ਸੀ, ਯਾਤਰੀਆਂ ਲਈ ਸੜਕਾਂ ਬਣਾਈਆਂ ਸੀ, ਖੂਹ ਖੁਦਵਾਏ ਸੀ ਜੀ, ਮਨੁੱਖਾਂ ਅਤੇ ਪਸ਼ੂਆਂ ਲਈ ਹਸਪਤਾਲ ਬਣਾਏ। ਉਸਨੇ ਲੋਕਾਂ ਦੇ ਜਨ ਕਲਿਆਣ ਲਈ ਸੰਦੇਸ਼ ਫੈਲਾਉਣ ਲਈ ਖਾਸ ਅਧਿਕਾਰੀ ਨਿਯੁਕਤ ਕੀਤੇ ਜੀ। ਸਭ ਨੂੰ ਅਹਿੰਸਾ ਦਾ ਪਾਲਣ, ਵੱਡਿਆਂ ਦਾ ਆਦਰ ਤੇ ਛੋਟਿਆਂ ਨਾਲ ਪਿਆਰ, ਨੌਕਰਾਂ ਨਾਲ, ਸਾਰੇ ਜੀਵ ਜੰਤੂਆਂ ਨਾਲ ਪਿਆਰ ਅਤੇ ਦਇਆ ਦਾ ਭਾਵ ਰੱਖਣ ਦਾ ਸੰਦੇਸ਼ ਦਿੱਤਾ ਜੀ ਉਹਨੇ। ਗਰੀਬਾਂ ਨੂੰ ਦਾਨ ਦੇਣਾ ਤੇ ਸਭ ਧਰਮਾਂ ਦਾ ਆਦਰ ਕਰਨ ਲਈ ਸੰਦੇਸ਼ ਦਿੱਤਾ ਸੀ। 14 ਸਿੱਖਿਆਵਾਂ ਸੀ। ਅਸ਼ੋਕ ਦੇ ਥੰਮ੍ਹ ਵੀ ਕਹਾਉਂਦੇ ਸੀ ਜੀ। ਇਹ ਕੀ ਕਹਾਉਂਦੇ ਸੀ? ਅਸ਼ੋਕ ਦੇ ਥੰਮ੍ਹ ਵੀ ਕਹਾਉਂਦੇ ਸਨ ਜੀ। ਹਾਂਜੀ, ਅੱਗੇ ਜੀ ਪੰਡਤਾਂ ਦਾ ਸਨਮਾਨ ਵਗੈਰਾ ਕਰਨਾ ਦੱਸਿਆ ਜੀ ਉਹਨਾਂ ਨੇ। ਕਲਾ ਤੇ ਭਵਨ ਨਿਰਮਾਣ ਕਲਾ ਵਿੱਚ ਬਹੁਤ ਪਿਆਰ ਸੀ ਜੀ ਉਹਨਾਂ ਦੀ। ਨਾਗਾ ਅਰਜੁਨੀ ਦੇ ਪਹਾੜਾਂ ਵਿੱਚ ਗੁਫਾਵਾਂ ਬਣਾਈਆਂ ਸੀ ਜੀ। ਚੁਨਾਰ ਦੇ ਪੱਥਰ ਬਣਾਏ ਸੀ ਜੋ ਕਿ 34 ਫੁੱਟ ਉੱਚੇ ਸਨ ਜੀ। ਸ਼ੇਰ ਦੀਆਂ ਮੂਰਤੀਆਂ ਬਣਾਈਆਂ ਸਨ ਜੀ। ਸਾਰਨਾਥ ਦੇ ਵਿੱਚ ਅਸ਼ੋਕ ਦੇ ਸਤੰਭ, ਜੋ ਕਿ ਸਾਡਾ ਰਾਸ਼ਟਰ ਚਿੰਨ੍ਹ ਹੈ। ਸਾਰਨਾਥ ਦੇ ਵਿੱਚ ਜਿਹੜਾ ਅਸ਼ੋਕ ਦਾ ਸਤੰਭ ਸੀ, ਉਹ ਅੱਜ ਸਾਡਾ ਰਾਸ਼ਟਰ ਚਿੰਨ੍ਹ ਹੈ, ਉਹ ਬਣਵਾਏ ਸੀ ਜੀ, ਖੁਦਵਾਏ ਸਨ ਜੀ। ਹਾਂਜੀ, ਇਹ ਸੀ ਸਾਡਾ ਜੀ ਅੱਜ ਮੌਰੀਆ ਸਾਮਰਾਜ ਦੇ ਬਾਰੇ ਜੀ ਚੈਪਟਰ, ਜਿਸ ਦੇ ਮਤਲਬ ਕਿ ਵੀ ਮੌਰੀਆ ਸਾਮਰਾਜ ਦਾ ਪਤਨ ਦਾ ਕਾਰਨ ਇਹੀ ਸੀਗਾ ਕਿ ਵੀ ਉਸਦੇ ਉੱਤਰਾਧਿਕਾਰੀ ਸੀ ਜਿਹੜੇ ਅਯੋਗ ਹੋ ਗਏ ਸੀ। ਆਖਰੀ ਸਮੇਂ ਵਿੱਚ ਮੌਰੀਆ ਸਮਰਾਟ ਦਾ ਵਿਦਹਰਤ ਨੂੰ ਸੈਨਾਪਤੀ ਨੇ, ਪੁਸ਼ਯ ਮਿੱਤਰ ਨੇ ਉਹਨੇ ਸੁੰਗ ਨੇ ਉਹਨੂੰ ਮਾਰ ਦਿੱਤਾ ਸੀਗਾ। ਇਹੀ ਕਾਰਨ ਸੀ ਕਿ ਇਸ ਦਾ ਪਤਨ ਹੋਣ ਦਾ ਕਾਰਨ ਸੀ। ਅੱਜ ਦਾ ਲੈਕਚਰ ਤੁਹਾਨੂੰ ਕਿਵੇਂ ਲੱਗਿਆ ਜੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤਾਂ ਜੋ ਅੱਗੇ ਤੋਂ ਹੋਰ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।